ਖੰਡਵਾਲਾ ਦੇ ਪੁਰਾਣੀ ਚੁੰਗੀ ਦੇ ਨਜ਼ਦੀਕ ਦੋ ਕਾਰਾਂ ਦਾ ਹੋਇਆ ਇੱਕ ਭਿਆਨਕ Accident. Accident ਦੇ ਵਿੱਚ ਕਾਰਾਂ ਦੇ ਪਰਖੱਚੇ ਉੱਡ ਗਏ। ਤੁਹਾਨੂੰ ਦੱਸ ਦਈਏ ਕਿ ਆ ਇੱਕ car ਜਿਹੜੀ ਆ ਬੈਕ ਸਾਈਡ ਤੋਂ ਆ ਰਹੀ ਸੀ ਔਰ ਇੱਕ car ਉਹਨਾਂ ਦੇ ਅੱਗੇ ਜਾ ਰਹੀ ਸੀ। ਦੱਸਿਆ ਜਾ ਰਿਹਾ ਹੈ ਕਿ ਅਚਾਨਕ ਜਿਹੜਾ ਅ, ਜਿਹੜਾ ਫਰੰਟ ਤੇ ਜਿਹੜਾ ਅ, ਗੱਡੀ ਚਾਲਕ ਸੀਗਾ, ਉਹਨੇ ਅਚਾਨਕ ਜਿਹੜਾ ਮੋੜ ਕੱਟ ਦਿੱਤਾ, ਜਿਹਦੇ ਕਾਰਨ ਜਿਹੜੀ ਸਾਈਡ ਵੱਜਣ ਦੇ ਕਾਰਨ ਜਿਹੜੀ ਗੱਡੀ ਆ ਉਹ ਗਰਿੱਲਾਂ ਨੂੰ ਤੋੜਦੀ ਹੋਈ B R T C line ਦੇ ਅੰਦਰ ਚਲ ਗਈ। ਪਰ ਅ, ਸਭ ਤੋਂ ਵੱਡੀ ਗੱਲ ਇਹ ਸਾਹਮਣੇ ਆਈ ਕਿ ਇਹਦੇ ਵਿੱਚ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ। ਪੁਲਿਸ ਵੱਲੋਂ ਅ, ਮੌਕੇ ਤੇ ਪਹੁੰਚ ਕੇ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਗਲਤੀ ਕਿਹਦੀ ਹੈ। ਜੀ, ਕੀ ਨਾਮ ਜੀ ਆਪਣਾ?
ਕਰਨਜੋਤ ਸਿੰਘ।
ਤੇ ਕੀ ਭਾਜੀ, ਕਿਸ ਤਰ੍ਹਾਂ Accident ਹੋਇਆ ਜੀ?
ਇਹ ਭਾਈ ਦੋਨੋਂ ਗੱਡੀਆਂ ਬਾਹਰੋਂ ਆ ਰਹੀਆਂ ਸੀ। ਆਹ ਭਰਾ ਵਾ ਆਪਣਾ ਜਿਹੜਾ ਗੱਡੀ ਚਲਾ ਰਿਹਾ ਸੀ ਤੇ ਕਚਹਿਰੀਓਂ ਆ ਰਿਹਾ ਸੀ ਆਪਣੇ ਵਕੀਲ ਵਕੀਲ ਸਾਹਿਬ ਨਾਲ, ਤੇ ਉਹ ਗੱਡੀ ਅੱਗੋਂ ਜਾਂਦੀ ਆ ਤੇ ਅਗਲੇ ਬੰਦੇ ਨੇ ਜਿਹੜਾ ਪਿੱਛੋਂ ਆਂਦਿਆ ਉਹਨੇ ਕੱਟ ਮਾਰਿਆ, ਸਾਈਡ ਮਾਰੀ ਆ ਤੇ ਉਧਰੋਂ ਗੱਡੀ ਸਾਰੀ ਪਲਟ ਕੇ ਇੱਧਰ ਨੂੰ ਆ ਗਈ ਆ।
ਇਹ B R T C line 'ਚ ਹੀ ਜਾਂ ਬਾਹਰ ਹੀ?
ਨਹੀਂ, ਬਾਹਰ ਹੀ, ਬਾਹਰੋਂ ਅੰਦਰ ਆਈ ਆ ਤੇ ਇੰਨਾ ਨੁਕਸਾਨ ਹੋ ਗਿਆ ਵਾ।
ਅੱਛਾ।
ਹਾਂਜੀ।
ਤੇ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ ਵਾ। ਇੱਧਰ ਡਰਾਈਵਰ ਦਾ ਵੀ ਬਚਾਅ ਹੋ ਗਿਆ ਵਾ ਤੇ ਉਧਰਲਾ ਵੀ ਬਚਾਅ ਹੋ ਗਿਆ। ਪਰ ਗਲਤੀ ਪਿੱਛੇ ਵਾਲੇ ਦੀ ਆ ਜਿਹਨੇ ਸਾਈਡ ਮਾਰੀ ਆ।
ਗਲਤੀ ਕਿਹਦੀ ਦੱਸੀ ਜਾ ਰਹੀ ਹੈ?
ਸੈ- ਉਹਨੇ ਉਹਨੇ ਕੱਟ ਮਾਰਿਆ ਵਾ ਤੇ ਇਹਨਾਂ ਦੀ ਗੱਡੀ ਪਲਟ ਗਈ ਅੱਗੋਂ, ਪਲਟ ਕੇ B R T S ਵਾਲੀ ਲਾਈਨ 'ਚ ਆ ਗਈ, ਇੰਨਾ ਨੁਕਸਾਨ ਹੋਇਆ ਵਾ।
ਉਹਨੇ ਕੱਟ ਮਾਰਤਾ ਅਚਾਨਕ? ਤੇ ਕੋਈ ਅਹ, ਕਿੰਨਾ ਕੁ ਜਿਹੜਾ ਗੱਡੀਆਂ ਦਾ ਨੁਕਸਾਨ ਹੋਇਆ ਜੀ?
ਨੁਕਸਾਨ ਤੁਹਾਡੇ ਸਾਹਮਣੇ ਆ, ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਵਾ। ਦੂਜੀ ਗੱਡੀ ਤੇ ਗ੍ਰਿਲਾਂ ਵਿੱਚ ਹੀ ਫਸ ਗਈ ਆ।
ਜਾਨੀ ਨੁਕਸਾਨ ਤੇ ਨਹੀਂ ਕੋਈ?
ਜਾਨੀ ਨੁਕਸਾਨ ਨਹੀਂ ਆਇਆ, ਇਹ ਸ਼ੁਕਰ ਆ, ਬਚਾਅ ਹੈ।
ਤੇ ਹੁਣ ਅ, ਗੱਡੀ ਦੇ ਜਿਹੜੇ ਓਨਰ ਕਿੱਥੇ ਹੈਗੇ ਨੇ?
ਇਹ ਦਰਖਾਸਤ ਲਿਖਾਉਣ ਗਏ ਆ, ਥਾਣੇ ਲਿਖਾਉਣ ਗਏ ਆ।
ਠੀਕ।
ਹਾਂਜੀ।
ਹਾਂਜੀ ਸਰ, ਜਿਹੜਾ Accident ਹੋਇਆ, ਕੀ ਕਾਰਨ ਕੀ ਹੈ ਜੀ?
ਕਾਰਨ ਇਹ ਅੰਮ੍ਰਿਤਸਰ ਵੱਲੋਂ ਗੱਡੀਆਂ ਆ ਰਹੀਆਂ ਸੀ। ਅਜੇ ਤੇ ਇੱਕ ਡਰਾਈਵਰ ਜਿਹੜਾ ਗੱਡੀ ਚਲਾ ਰਿਹਾ ਸੀ ਉਹ ਥਾਣੇ ਕੰਪਲੇਂਟ ਕਰਨ ਗਿਆ, ਦੂਸਰਾ ਜਿਹੜਾ ਉਹ ਮੌਕੇ ਤੇ ਹੈਗਾ ਨਹੀਂ ਆ, ਉਹ ਉਹਦਾ ਫਾਦਰ ਸਾਹਿਬ ਇੱਥੇ ਨੇ। ਹੁਣ ਇਹ ਤੇ ਉਹਨਾਂ ਨੂੰ ਦੋਵੇਂ ਜਣੇ ਆਉਣਗੇ ਸਾਹਮਣੇ, ਫਿਰ ਪਤਾ ਲੱਗੂਗਾ ਵੀ ਕਿਸ ਤਰ੍ਹਾਂ Accident ਹੋਇਆ।
ਮਤਲਬ ਇਹ ਸਰ B R T C line ਦੇ ਵਿੱਚੋਂ ਆ ਰਹੀਆਂ ਸੀ?
ਨਹੀਂ, ਉਹਨਾਂ ਦੇ ਦ- ਲੋਕ ਜਿਹੜੇ ਉਹਨਾਂ ਦੇ ਫਾਦਰ ਆ ਜਾਂ ਲਾਗੇ ਬੰਨੇ ਦੱਸਣ ਦੇ ਮੁਤਾਬਕ ਆ ਵੀ ਉਹ ਗੱਡੀਆਂ ਜਿਹੜੀਆਂ ਉਹ ਦੋਵੇਂ ਅੱਗੇ ਪਿੱਛੇ ਇਧਰੋਂ ਆ ਰਹੀਆਂ ਨੇ। ਬਾਕੀ ਪੁੱਛਗਿੱਛ ਤੋਂ ਪਤਾ ਲੱਗੂਗਾ ਵੀ ਇਹ ਅੰਦਰ ਹੀ ਕਿ ਬਾਹਰ ਹੈ।
ਪਤਾ ਲੱਗਾ ਇਹ ਦੋਨੇ ਗੱਡੀਆਂ ਕਿੱਧਰੋਂ ਆ ਰਹੀਆਂ ਸੀ, ਕਿੱਧਰ ਜਾ ਰਹੀਆਂ ਸੀ?
ਅੱਛਾ ਜੀ, ਅਜੇ ਪਤਾ ਕਰ ਵੇਖ- ਹੁਣ ਪੁੱਛਗਿੱਛ ਤੋਂ ਪਤਾ ਲੱਗੂਗਾ। ਅਜੇ ਉਹਨਾਂ ਦੇ ਦੱਸਣ ਮੁਕਾ- ਮੁਤਾਬਕ ਆ ਵੀ ਬਾਹਰ ਵਾ- ਇੱਧਰ ਆ ਰਹੀਆਂ ਬਾਹਰ ਵਾਰੀ।
ਤੇ ਕਾਰਨ ਤੇਜ਼ ਰਫ਼ਤਾਰ ਦੱਸਿਆ ਜਾ ਰਿਹਾ ਜੀ?
ਨਹੀਂ, ਹੁਣ ਤਾਂ ਪੁੱਛਗਿੱਛ ਤੋਂ ਪਤਾ ਲੱਗੂਗਾ। ਅਜੇ ਤੇ ਦੋਵੇਂ ਮ- ਮਿਲੇ ਹੀ ਨਹੀਂ, ਦੋਵੇਂ ਡਰਾਈਵਰ ਨਹੀਂ ਮਿਲੇ, ਦੋਵੇਂ ਡਰਾਈਵਰਾਂ ਤੋਂ ਪਤਾ ਲੱਗੂਗਾ।
ਸਰ, ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ ਨਹੀਂ, ਜਾਨੀ ਕੁਛ ਲਾਗੇ ਬੰਨੇ ਪਤਾ ਕੀਤਾ, ਅਜੇ ਤੱਕ ਸੱਟ ਪੇਟ ਦਾ ਬਚਾਅ ਜੀ ਦੋਨਾਂ ਨੂੰ।
ਤੇ ਗੱਡੀਆਂ ਦਾ ਕਿੰਨਾ ਕੁ ਜਿਹੜਾ ਨੁਕਸਾਨ ਹੋਇਆ?
ਗ- ਗੱਡੀਆਂ ਦਾ ਤਾਂ ਵੇਖੋ ਜੀ, ਗਰਿੱਲਾਂ ਵੀ ਟੁੱਟੀਆਂ ਨੇ, ਗੱਡੀਆਂ ਦਾ ਵੀ ਨੁਕਸਾਨ ਕਾਫੀ ਹੋਇਆ।
ਠੀਕ।